ਓਏ ਆਪਣੇ ਸਾਲੇ ਤੇ ਕੰਟਰੋਲ ਕਰ ਲਾ, ਇਹ ਤੈਨੂੰ ਮਾਂਜ ਦੂ। ਪਰ ਹੁਣ ਨਹੀਂ ਕੀਤਾ ਗਿਆ ਤੇ ਉਹ ਪਿਆ ਮਾਂਜਿਆ ਫਿਰ ਉਹਨੂੰ। ਕੁਦਰਤ ਹੈ, ਸਿਆਣੇ ਦਾ ਕਿਹਾ ਤੇ ਔਲੇ ਦਾ ਖਾਧਾ, ਬਾਅਦ ਚ ਹੀ ਪਤਾ ਲੱਗਦਾ। ਦੱਸੋ ਤਾਂ ਸਹੀ ਕੀ ਕੀਤਾ ਜੀ ਤੁਸੀਂ? ਦਸ ਸਾਲ ਹੀ ਗਿਣ ਲੈਂਦੇ ਹੋ, ਸੱਤ ਤੋਂ ਸਤਾਰਾਂ ਵਾਲੇ, ਉਦੋਂ ਪਹਿਲਾਂ ਵਾਲੇ ਨਹੀਂ ਗਿਣਦੇ। ਦੱਸ ਤਾਂ ਦਿਓ ਕੀ ਕਰਿਆ ਉਹਨਾਂ ਦਸ ਸਾਲਾਂ 'ਚ। ਦੋ ਹਜ਼ਾਰ ਨੌਂ 'ਚ ਇੱਕ ਹਜ਼ਾਰ ਬੰਦਾ ਸੀਗਾ, ਇੱਕ ਹਜ਼ਾਰ ਦੇ ਲਗਭਗ ਨੌਜਵਾਨ ਸੀ ਜਿਹੜਾ ਡਰੱਗ ਐਡਿਕਟਡ ਸੀ, ਤੇ ਦੋ ਹਜ਼ਾਰ ਪੰਦਰਾਂ ਤੱਕ ਪੰਦਰਾਂ ਤੋਂ ਵੀਹ ਲੱਖ ਹੋ ਗਿਆ। ਇਹ ਕੀਤਾ ਤੁਸੀਂ? ਔਰ ਕੌਣ ਕਰਦਾ ਸੀ? ਨਾਂ ਕਿਹਦਾ ਲੱਗਦਾ? ਬੱਚੇ ਬੱਚੇ ਨੂੰ ਪੁੱਛ ਲਓ ਕਿਹਦਾ ਨਾਂ ਲੱਗਦਾ। ਆਹ ਕੀਤਾ ਤੁਸੀਂ? ਹਰ ਗੱਲ ਤੇ ਲੱਗਿਆ ਰਹਿੰਦਾ ਹੁਣ ਮਾਂ ਪਾਰਟੀ, ਆਪਦੀ ਪਾਰਟੀ ਲੈ ਕੇ ਆਓ। ਭਰਾਵਾ, ਮਸਾਂ ਤਾਂ ਖਹਿੜਾ ਛੁਡਾਇਆ ਤੱਟ ਤੋਂ, ਦੁਬਾਰੇ ਕਿਉਂ ਪੰਗਾ ਲਈਏ ਅਸੀਂ ਯਾਰ? ਅੱਛਾ, ਜੇ ਇੰਨੇ ਵਧੀਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ? ਜੇ ਚੱਜ ਦੇ ਨਿਕਲੇ ਆਉਂਦੇ ਸਾਨੂੰ ਆਉਣ ਦੀ ਕੀ ਲੋੜ ਸੀ ਜੀ? ਮੈਂ ਤਾਂ ਕਲਾਕਾਰ ਸੀ ਬੜਾ ਵਧੀਆ, ਕੋਈ ਫੇਲ ਕਲਾਕਾਰ ਨਹੀਂ ਸੀ। ਤਿੰਨ ਚਾਰ ਲੱਖ ਰੁਪਈਆ ਇੱਕ ਪ੍ਰੋਗਰਾਮ ਦਾ ਘੰਟੇ ਡੇਢ ਘੰਟੇ ਦਾ ਲੈ ਲੈਂਦਾ ਸੀ। ਟੈਲੀਵਿਜ਼ਨ ਵਾਲਿਆਂ ਤੋਂ ਹੋਰ ਵੱਧ ਲੈ ਲੈਂਦੇ ਸੀ, ਫਿਲਮ ਵਾਲਿਆਂ ਤੋਂ ਹੋਰ ਵੱਧ ਲੈ ਲੈਂਦੇ ਆ। ਮੇਰੇ ਨਾਲ ਦੇ ਨੇ ਸਾਰੇ, ਬਿੰਨੂ ਹੋਰੀਂ, ਕਰਮਜੀਤ ਹੋਰੀਂ, ਜੁਗਨੂ ਵਾਲੀ ਟੀਮ ਹੀ ਹੈ। ਸਾਨੂੰ ਇੱਥੇ ਕਿਉਂ ਆਉਣ ਦੀ ਕੀ ਲੋੜ ਸੀ ਵੀ ਜੇ ਤੁਸੀਂ ਚੱਜ ਦੇ ਨਿਕਲੇ ਆਉਂਦੇ? ਉਧਰੋਂ ਬਾਜਵਾ ਗਾਲਾਂ ਕੱਢੀ ਜਾਂਦਾ, ਇਹ ਕਿੱਥੋਂ ਆ ਗਏ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ? ਮੈਂ ਕਿਹਾ ਜੀ ਅਸੀਂ ਤਾਂ ਹੁਣ ਆ ਗਏ ਫਿਰ। ਹੁਣ ਸਾਨੂੰ ਤਾਂ ਲੋਕਾਂ ਨੇ ਲਿਆਂਦਾ ਅੱਕ ਕੇ ਵੀ ਯਾਰ ਇਹਨਾਂ ਨੂੰ ਹੀ ਚੈੱਕ ਕਰ ਲੈਂਦੇ। ਅੱਕੇ ਹੋਏ ਲੋਕ ਜਦੋਂ ਕੋਈ ਫੈਸਲਾ ਲੈਂਦੇ ਨਾ, ਫਿਰ ਅੱਕ ਕੇ ਅਸੀਂ ਆ ਗਏ, ਅਸੀਂ ਆ ਕੇ ਕੰਮ ਸਿੱਖ ਗਏ। ਹੁਣ ਮੈਂ ਤਾਂ ਕਹਿਣਾ ਹੁੰਦਾ, ਮੈਂ ਅੱਜ ਵੀ ਕਹਿ ਦਿੰਦਾ ਵੀ ਸਾਈਕਲ ਚਲਾਉਣ ਦੇ ਚਾਰ ਤਰੀਕੇ ਨੇ। ਪਹਿਲਾਂ ਜਵਾਕ ਅੱਧੀ ਕੈਂਚੀ ਸਿੱਖਦਾ, ਡਿੱਗ ਪੈਂਦਾ ਉਹ ਚ ਕਦੇ ਕਦੇ, ਲੱਤ ਤੇ ਸੱਟ ਜਿਹੀ ਵੱਜ ਜਾਂਦੀ, ਖੁੱਚ ਇੱਥੇ ਖੁੱਚ ਜੀ ਤੇ ਮੇਰੇ ਵੀ ਨਿਸ਼ਾਨ ਜਿਹੇ ਹੈਗੇ ਨੇ ਅਜੇ ਵੀ। ਫਿਰ ਉਹ ਪੂਰੀ ਕੈਂਚੀ ਮਾਰਨ ਲੱਗ ਜਾਂਦਾ, ਡੰਡੇ ਨੂੰ ਫੜ ਕੇ, ਇੱਕ ਹੈਂਡਲ ਫੜ ਕੇ ਤੇ ਪੂਰੀ ਕੈਂਚੀ, ਉਦੋਂ ਉਹਦਾ ਕੰਟਰੋਲ ਥੋੜ੍ਹਾ ਸਾਈਕਲ ਤੇ ਵੱਧ ਜਾਂਦਾ। ਫਿਰ ਰੋਕਣਾ ਵੀ ਸਿੱਖ ਜਾਂਦਾ ਵੀ ਇਹਨੂੰ ਰੋਕਣਾ ਰੋਕਣਾ। ਫਿਰ ਉਹ ਡੰਡੇ ਤੇ ਆ ਜਾਂਦਾ, ਡੰਡੇ ਤੇ, ਇਕੱਲੇ ਡੰਡੇ ਤੇ। ਫਿਰ ਉਹ ਕਈ ਵਾਰੀ ਡੰਡੇ ਤੇ ਜਦੋਂ ਆਉਂਦਾ ਨਾ ਤਾਂ ਫਿਰ ਉਹ ਰੋਕਿਆ ਨਹੀਂ ਜਾਂਦਾ, ਕੰਧ ਕੁੰਧ ਚ ਮਾਰ ਕੇ ਖੜਾਉਂਦਾ ਫਿਰ ਉਹ ਵੀ ਇਹ ਚਾਹੇ ਚ ਮਾਰਦੇ ਆ ਤੇ ਉੱਥੇ ਉਤਰ ਜਾਂ, ਕੋਈ ਗੱਲ ਨਹੀਂ, ਸਾਈਕਲ ਡਿੱਗ ਪਊਗਾ। ਫਿਰ ਉਹ ਕਾਠੀ ਤੇ ਆ ਜਾਂਦਾ ਜੀ। ਕਾਠੀ ਤੇ ਜਦੋਂ ਆ ਗਿਆ ਨਾ, ਕੰਟਰੋਲ ਹੋ ਜਾਂਦਾ ਉਹਦਾ, ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ, ਇੱਥੋਂ ਸੱਜੇ ਮੋੜਨਾ, ਇੱਥੋਂ ਖੱਬੇ ਮੋੜਨਾ, ਆਹ ਬ੍ਰੇਕ ਨੇ।
ਫਿਰ ਉਹ ਕੱਲ ਕਾਠੀ ਤੇ ਤਾਂ ਆ ਜਾਂਦਾ ਜਦੋਂ ਉਹਨੂੰ ਕੋਈ ਬੰਦਾ ਮਿਲ ਜੇ, ਬਾਈ ਸ਼ਹਿਰ ਚੱਲੇ ਹਾਂ, ਮੈਨੂੰ ਲੈ ਜਾ। ਉਹ ਕਹਿੰਦਾ ਬਾਈ ਐਂ ਕਰ, ਦੇਖ ਤੇਰੇ ਨਾਲ ਮੇਰਾ ਕੋਈ ਵੈਰ ਵਿਰੋਧ ਨਹੀਂ, ਮੈਨੂੰ ਖਿੱਚਣਾ ਨਹੀਂ ਆਉਂਦਾ, ਵੀ ਤੂੰ ਚਲਾ ਲਾ ਮੈਂ ਮਗਰ ਬਹਿ ਜਾਣਾ। ਉਦੋਂ ਉਹਨੂੰ ਸਵਾਰੀ ਖਿੱਚਣੀ ਨਹੀਂ ਆਉਂਦੀ, ਬੈਲੈਂਸ ਨਹੀਂ ਬਣਦਾ। ਹੌਲੀ ਹੌਲੀ ਫਿਰ ਉਹਨੂੰ ਖਿੱਚਣਾ ਵੀ ਆ ਜਾਂਦਾ। ਹੁਣ ਅਸੀਂ ਇਸ ਲੈਵਲ ਤੇ ਪਹੁੰਚ ਗਏ ਕਿ ਅੱਧੀ ਕੈਂਚੀ, ਪੂਰੀ ਕੈਂਚੀ, ਡੰਡਾ, ਕਾਠੀ, ਹੁਣ ਖਿੱਚਣਾ ਵੀ ਆ ਗਿਆ। ਹੁਣ ਅਸੀਂ ਕੈਰੀਅਰ ਦੇ ਪਿੱਛੇ ਬਿਠਾ ਕੇ ਬੰਦਾ ਨਾਭੇ ਛੱਡਿਆ ਉਹਨੇ ਆ। ਨਾਭੇ ਤੱਕ ਖਿੱਚਣਾ ਆ ਗਿਆ ਸਾਨੂੰ। ਇਹੀ ਕਹਿੰਦੇ ਸੀ ਨਾ ਤਜਰਬਾ ਨਹੀਂ ਹੈਗਾ। ਮੈਂ ਕਿਹਾ ਤਜਰਬੇਕਾਰਾਂ ਤੋਂ ਤਾਂ ਦੁਖੀ ਨੇ, ਇਹਦੇ ਕੋਲੇ ਤਜਰਬਾ ਨਹੀਂ। ਤਜਰਬਾ ਕਾਹਦਾ ਤਜਰਬਾ? ਹਾਂ, ਮੇਰੇ ਕੋਲੇ ਬੱਸਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ, ਮੇਰੇ ਕੋਲੇ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ, ਮੇਰੇ ਕੋਲੇ ਲੋਕਾਂ ਦੇ ਢਾਬਿਆਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ।